ਹਰਪ੍ਰੀਤ ਸਿੰਘ ਜੀ।
ਕੀ ਹੋਇਆ ਤੁਹਾਡੇ ਨਾਲ?
ਉਹ ਬੱਸ ਪਲਟ ਗਈ ਵੀਰੇ।
ਕਿੱਥੇ?
ਇਹ ਰਾਮੇ ਤੋਂ ਬਲਾਸਪੁਰ ਨੂੰ ਜਦੋਂ ਆਉਂਦੇ ਹਾਂ ਸਕੂਲ ਕੋਲ।
ਕੀ ਕਾਰਨ ਹੋਇਆ ਬੱਸ ਪਲਟਣ ਦਾ?
ਬੱਸ ਇੱਕ ਤਾਂ ਬੱਸ ਡਰਾਈਵਰ ਦੀ ਦਾਰੂ ਪੀਤੀ ਵੀ ਸੀਗੀ, ਇੱਕ ਜਦੋਂ ਹਾਂ ਇੱਕ ਜਦੋਂ ਫੋਨ ਆ ਫੋਨ ਦੇਖੀ ਜਾਂਦਾ ਸੀਗਾ।
ਬੱਸ ਡਰਾਈਵਰ? ਅੱਛਾ ਅੱਛਾ, ਫੋਨ ਦੇਖ ਰਿਹਾ ਸੀ ਡਰਾਈਵਰ।
ਹਾਂ, ਫੋਨ ਜਾਂ ਖਣੀ ਫੋਨ ਆਇਆ, ਖਣੀ ਫੋਨ ਸੁਣ ਰਿਹਾ ਸੀਗਾ, ਪਤਾ ਨਹੀਂ ਲੱਗਾ। ਜਦੋਂ ਮੰਨ ਗਿਆ ਕਿ ਜਦੋਂ ਬੱਸ ਟੇਢੀ ਹੋਣ ਲੱਗੀ ਆ, ਬੱਸ ਵਾਲੇ ਨੂੰ ਉਹ ਹੋਕਰਾ ਵੀ ਮਾਰਿਆ, ਬਾਈ ਬੱਸ ਟੇਢੀ ਹੋਣ ਲੱਗੀ ਆ, ਬਾਈ ਤੂੰ ਮਾੜੀ ਸਿੱਧੀ ਕਰ ਲਾ। ਉਹ ਸੁਣਿਆ ਨਹੀਂ ਗਿਆ ਤੇ ਬੱਸ ਟੇਢੀ ਹੋਈ।
ਕਿੰਨੀ ਕੁ ਸੱਟ ਆ ਤੇਰੇ?
ਸੱਟ ਇੱਕ ਤਾਂ ਵੀਰੇ ਢੂਹੀ ਤੇ, ਇੱਕ ਆਹ ਚੀਜ਼ ਤੇ ਕੂਹਣੀ ਤੇ ਆ।
ਕੀ ਕਹਿਣਾ ਚਾਹੁੰਦਾ ਤੂੰ, ਕਿਹੜੇ ਸਕੂਲ ਚੋਂ ਆਇਆ ਤੇ ਕਿ- ਕਿੱਥੇ ਚੱਲਿਆ ਸੀ?
ਮੈਂ ਨਿਹਾਲ ਸਿੰਘ ਵਾਲੇ ਵੀਰੇ ਪੜ੍ਹਦਾ ਹੈਗਾ ਸਰਕਾਰੀ ਸਕੂਲ 'ਚ।
ਆ ਕਿੱਥੋਂ ਰਹੇ ਸੀ ਤੁਸੀਂ?
ਅਸੀਂ ਰਾਮੇ ਤੋਂ ਸੀਗੇ ਜੀ।
ਰਾਮੇ ਤੋਂ ਆ ਰਹੇ ਸੀ।
ਹਾਂਜੀ।
ਬੱਸ ਚਲੀ ਹੈ ਨਾ। ਕੀ ਨਾਮ ਹੈ ਵੀਰੇ ਆਪਣਾ?
ਮਨਵੀਰ ਸਿੰਘ।
ਅਹ ਕੀ ਹੋਇਆ ਤੁਹਾਡੇ ਨਾਲ ਅੱਜ?
ਡਰਾਈਵਰ ਪੀ ਕੇ ਚਲਾਉਂਦਾ ਸੀਗਾ, ਉਹਨੇ ਬਹੁਤ ਤੇਜ਼ ਚਲਾਉਂਦਾ ਸੀਗਾ, ਢੇਲਤੀ।
ਨਹੀਂ, ਕੌਣ ਪੀ ਕੇ ਚਲਾਉਂਦਾ ਸੀ?
ਡਰਾਈਵਰ।
ਅਹ ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਬੱ ਮੈਂ ਬੱਧਨੀ ਤੋਂ ਚੜ੍ਹਦਾ, ਨਿਹਾਲ ਸਿੰਘ ਵੱਲ ਜਾ ਰਹੇ ਸੀਗੇ।
ਕੀ ਪੇਪਰ ਚੱਲ ਰਿਹਾ ਤੁਹਾਡੇ?
ਹਾਂਜੀ।
ਇਹ ਡਰਾਈਵਰ ਦੀ ਤੁਸੀਂ ਕਦੇ ਪਹਿਲਾਂ ਵੀ ਦਾਰੂ ਪੀਂਦਾ ਹੈ?
ਹਾਂਜੀ, ਪਹਿਲਾਂ ਵੀ ਇਹਦੇ ਹੱਥ ਕੰਬਦੇ ਹੁੰਦੇ ਸੀ।
ਤੇ ਤੁਸੀਂ ਕਦੇ ਸ਼ਿਕਾਇਤ ਨਹੀਂ ਕੀਤੀ ਸਕੂਲ ਸਟਾਫ ਕੋਲ?
ਨਹੀਂ, ਕਿ ਪਹਿਲਾਂ ਇਹਦਾ ਕਦੇ ਜ਼ਿਆਦਾ ਪਤਾ ਨਹੀਂ ਚੱਲਿਆ।
ਅੱਛਾ, ਤੁਹਾਡੇ ਕਿੰਨੀ ਕੁ ਸੱਟ ਆ?
ਮੇਰੇ ਕੋਲ ਡੈਕਸ 'ਤੇ ਆ।
ਠੀਕ ਹੈ।
ਹਾਂਜੀ।
ਕਿਹੜੀ ਕਲਾਸ ਦੇ ਹੈ?
ਗਿਆਰ੍ਹਵੀਂ।
ਕਿਹੜਾ ਸਕੂਲ ਤੁਹਾਡਾ? ਸਕੂਲ ਦਾ ਨਾਮ ਕੀ ਹੈ?
ਨਿਹਾਲ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ।
ਕੀ ਨਾਮ ਆ ਬੱਚੇ ਤੇਰਾ?
ਅਰਸ਼ ਖਾਨ ਜੀ।
ਕੀ?
ਅਰਸ਼ ਖਾਨ।
ਅਰਸ਼ ਖਾਨ, ਕੀ ਹੋਇਆ ਤੁਹਾਡੇ ਨਾਲ?
ਡਰਾਈਵਰ ਸਾਡਾ ਦਾਰੂ ਪੀ ਕੇ ਬੱਸ ਚਲਾਉਂਦਾ ਸੀ।
ਕਦੋਂ ਕਦਾ ਦਾਰੂ ਪੀਂਦਾ ਹੈ?
ਬਹੁਤ ਟਾਈਮ ਦਾ ਪਹਿਲਾਂ ਕੰਪਲੇਂਟ ਵੀ ਕੀਤੀ ਸੀਗੀ ਇੱਕ ਵਾਰੀ।
ਕਿਹਨੂੰ ਕੰਪਲੇਂਟ ਕੀਤੀ ਹੈ?
ਭੋਲੇ ਨੂੰ, ਹੈੱਡ ਨੂੰ, ਜਿਹੜਾ ਵੈਨਾਂ ਦਾ ਹੈੱਡ ਆ।
ਫਿਰ ਕੋਈ ਗੌਰ ਨਹੀਂ ਹੋਈ ਇਸ ਗੱਲ ਤੇ?
ਨਹੀਂ, ਉਹਨੇ ਇੱਕ ਵਾਰੀ ਸਮਝਾਤਾ, ਅੰਕਲ ਫੇਰ ਪੀਣ ਲੱਗ ਗਏ।
ਅੱਛਾ, ਤੇ ਹੁਣ ਕੀ ਮੰਗ ਕਰਦੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹੁਣ ਵੀ?
ਵੀ ਇਸ ਗੌਰ ਕੀਤੀ ਜਾਵੇ ਡਰਾਈਵਰ ਤੇ।
ਕਾਰਵਾਈ ਕੀਤੀ ਜਾਵੇ।
ਤੁਹਾਡੇ ਕਿੰਨੀ ਕੁ ਸੱਟ ਲੱਗੀ ਹੈ?
ਸਿਰ ਤੇ ਵੱਜੀ ਇਹਦੇ, ਗੋਡੇ ਤੇ।
ਤੇ ਤੁਸੀਂ ਬੱਸ ਦੇ ਵਿੱਚ ਕਿੰਨੇ ਬੱਚੇ ਸੀਗੇ?
ਅਸੀਂ ਦਸ ਪੰਦਰਾਂ ਸੀਗੇ।
ਦਸ ਪੰਦਰਾਂ ਜਣੇ ਸੀਗੇ।
ਹਾਂਜੀ।
ਤੇ ਨਾਲ ਕੋਈ ਤੁਹਾਡੇ ਟੀਚਰ ਵੀ ਸੀਗਾ?
ਨਹੀਂ।
ਤੇ ਪੇਪਰ ਚੱਲਦੇ ਪਏ ਨੇ ਤੁਹਾਡੇ?
ਹਾਂਜੀ, ਫਾਈਨਲ ਪੇਪਰ ਹੀ ਪਲੱਸ ਵਨ।
ਐਸਓਈ ਨਿਹਾਲ ਸਿੰਘ ਵਾਲਾ।
ਕਿਹੜੇ ਸਕੂਲ ਦੇ ਪ੍ਰਿੰਸੀਪਲ?
ਐਸਓਈ ਨਿਹਾਲ ਸਿੰਘ ਵਾਲਾ।
ਮੈਮ, ਅੱਜ ਇੱਕ ਹਾਦਸਾ ਹੋਇਆ ਬੱਚਿਆਂ ਨਾਲ, ਸਕੂਲ ਬੱਸ ਬਿਲਾਸਪੁਰ ਤੋਂ ਰਾਮਾ ਰੋਡ ਤੇ ਪਲਟੀ ਔਰ ਬੱਚਿਆਂ ਦੇ ਸੱਟਾਂ ਵੱਜੀਆਂ, ਤੇ ਹੁਣ ਤੁਸੀਂ ਬੱਚਿਆਂ ਦੇ ਹਾਲਾਤ ਜਾਣੇ, ਕਿਹੋ ਜਿਹੇ ਹਾਲਾਤ ਆ ਬੱਚਿਆਂ ਦੇ, ਕਿਵੇਂ ਨੇ ਬੱਚੇ?
ਸਰ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਬੱਚਿਆਂ ਦੇ ਨਾਲ ਹੋ ਗਈ ਅੱਜ, ਪਰ ਜੋ ਅਸੀਂ ਡਾਕਟਰਸ ਤੋਂ ਫੀਡਬੈਕ ਸਾਨੂੰ ਮਿਲੀ ਹੈ, ਪਲੱਸ ਸਾਡੇ ਐਸਐਮਓ ਡਾਕਟਰ ਵੀ ਸੈਕਿੰਡ ਓਪੀਨੀਅਨ ਦੇ ਕੇ ਗਏ ਹੈ, ਤੇ ਸਾਰੇ ਬੱਚੇ ਠੀਕ ਹੈ। ਹੈਡ ਇੰਜਰੀ, ਐਬਡੋਮਨ ਇੰਜਰੀ ਇਸ ਤਰ੍ਹਾਂ ਦੀ ਜਾਂ ਬੋਨ ਇੰਜਰੀ ਦੀ ਰਿਪੋਰਟ ਨਹੀਂ ਆਈ ਹੈ। ਥੋੜੀ ਬਹੁਤ ਲਿੰਬਸ ਤੇ ਸਵੈਲਿੰਗ ਵਗੈਰਾ ਆਈ ਹੈ, ਬਟ ਓਵਰਆਲ ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਬੱਚੇ ਠੀਕ ਠਾਕ ਹੈ।
ਮੈਡਮ, ਜਿਹੜਾ ਤੁਹਾਡੀ ਬੱਸ ਦਾ ਡਰਾਈਵਰ ਸੀ ਉਹ ਡਰਿੰਕਡ ਸੀਗਾ ਔਰ ਬੱਚੇ ਕਹਿੰਦੇ ਵੀ ਉਹ ਪਹਿਲਾਂ ਵੀ ਡਰਿੰਕ ਕਰਦਾ ਔਰ ਅੱਜ ਵੀ ਬਹੁਤ ਓਵਰ ਉਹਦੀ ਡਰਿੰਕ ਕੀਤੀ ਸੀ।
ਸਰ, ਇਹ ਚੀਜ਼ ਸਾਡੇ ਕੋਲ ਜਿਵੇਂ ਤੁਹਾਡੇ ਕੋਲ ਆਈ ਹੈ, ਅੱਜ ਹੀ ਸਾਡੇ ਕੋਲ ਆਈ ਹੈ। ਅਗਰ ਪਹਿਲਾਂ ਆਈ ਹੁੰਦੀ ਤਾਂ ਸਾਡੀ ਇਹ ਬਕਾਇਦਾ ਸਰਕਾਰੀ ਨੋਰਮਸ ਦੇ ਅਕੋਰਡਿੰਗ ਵੈਨਸ ਪਾਸ ਹੋਈਆਂ ਹੋਈਆਂ ਤੇ ਸਾਰੇ ਨੋਰਮਸ ਫੋਲੋ ਕਰਨੇ, ਅ, ਅਸੀਂ ਰੂਲਸ ਦੇ ਅਕੋਰਡਿੰਗ ਹੀ ਚੱਲਦੇ ਹਾਂ, ਤੇ ਸਾਡੇ ਕੋਲ ਪਹਿਲਾਂ ਇਸ ਤਰ੍ਹਾਂ ਦੀ ਡਰੰਕਰਡ ਵਾਲੀ ਕੋਈ ਅ, ਗੱਲ ਨਹੀਂ ਆਈ। ਅਗਰ ਆਈ ਹੁੰਦੀ ਤਾਂ ਤੁਰੰਤ ਉਦੋਂ ਹੀ ਐਕਸ਼ਨ ਲਿਆ ਜਾਣਾ ਸੀ। ਜੇ ਅੱਜ ਗੱਲ ਆਈ ਹੈ ਤਾਂ ਅੱਜ ਤੁਰੰਤ ਐਕਸ਼ਨ ਲਿਆ ਜਾਏਗਾ ਇਸ ਚੀਜ਼ ਤੇ।
ਮੈਡਮ, ਅਸੀਂ ਇੱਕ ਉਹਨੂੰ ਸਵਾਲ ਕੀਤਾ ਸੀ ਡਰਾਈਵਰ ਨੂੰ, ਤੁਹਾਡੇ ਕੋਲ ਲਾਇਸੈਂਸ ਹੈ? ਉਹ ਉਹ ਕਹਿੰਦਾ ਮੇਰੇ ਕੋਲੇ ਕਮਰਸ਼ੀਅਲ ਹੈਵੀ ਲਾਇਸੈਂਸ ਨਹੀਂ ਹੈਗਾ, ਲਾਈਟ ਵੇਟ ਲਾਇਸੈਂਸ ਹੈ। ਕਿ ਉਹ ਤੁਸੀਂ ਸਾਰੀਆਂ ਉਹਦੀਆਂ ਜਿਹੜੀਆਂ ਸ਼ਰਤਾਂ ਸੀ ਪੂਰੀਆਂ ਕੀਤੀਆਂ ਸੀ, ਚੈੱਕ ਕੀਤੀਆਂ ਸੀ?
ਅ, ਸਰ, ਸਾਡੇ ਰਿਕਾਰਡ ਦੇ ਵਿੱਚੋਂ ਸ਼ਰਤਾਂ ਸਾਰੀਆਂ ਮੌਜੂਦ ਨੇ, ਦਰਜ ਨੇ।
ਤੇ ਔਰ ਤੁਸੀਂ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ ਆਪਦੇ ਡਰਾਈਵਰ ਖਿਲਾਫ?
ਸਰ, ਇਹ ਤਾਂ ਸਾਰੇ ਵਿਭਾਗ ਦੇ ਆਫੀਸਰ ਸਾਹਿਬਾਨ ਨੂੰ ਸਾਡੇ ਵੱਲੋਂ ਜੋ ਐਕਚੁਅਲ ਰਿਪੋਰਟ ਹੋਏਗੀ ਉਹ ਦਿੱਤੀ ਜਾਊਗੀ ਔਰ ਪੂਰਾ ਸਹਿਯੋਗ ਕੀਤਾ ਜਾਊਗਾ ਕਾਰਵਾਈ ਦੇ ਵਿੱਚ।
ਜਿਵੇਂ ਬੱਚਿਆਂ ਨੇ ਦੱਸਿਆ ਵੀ ਅਸੀਂ ਤੁਹਾਡੇ ਕੈਂਪਸ ਮੈਨੇਜਰ ਨੂੰ ਵੀ ਇਹਦੀਆਂ ਸ਼ਿਕਾਇਤਾਂ ਕੀਤੀਆਂ ਸੀਗੀਆਂ ਵੀ ਉਹਨੇ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕਿ ਉਹਦੇ ਖਿਲਾਫ ਵੀ ਕੋਈ ਕਾਰਵਾਈ ਕਰ
ਸਰ, ਇਹ ਗੱਲ ਵੈਰੀਫਾਈ ਕੀਤੀ ਜਾਊਗੀ, ਅਗਰ ਸਹੀ ਨਿਕਲਦੀ ਹੈ ਫਿਰ ਡੈਫੀਨੇਟਲੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ, ਧੰਨਵਾਦ। ਬੱਸ ਹਾਦਸਾ ਵਾਪਰਿਆ, ਤੁਸੀਂ ਮੌਕੇ ਤੇ ਪਹੁੰਚੇ, ਬੱਚਿਆਂ ਦਾ ਹਾਲ ਚਾਲ ਜਾਣਿਆ। ਪਹਿਲਾਂ ਤਾਂ ਇਹ ਦੱਸੋ ਵੀ ਬੱਚਿਆਂ ਦੀ ਹਾਲਤ ਕਿਹੋ ਜਿਹੀ ਹੈ?
ਬੱਚਿਆਂ ਦੀ ਹਾਲਤ ਠੀਕ ਹੈ। ਮੈਂ ਸਾਰੇ ਬੱਚਿਆਂ ਨੂੰ ਮਿਲਿਆ, ਵਿਜ਼ਿਟ ਕੀਤਾ ਬਕਾਇਦਾ, ਔਰ ਜੋ ਇਹ ਘਟਨਾ ਵਾਪਰੀ ਹੈ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਤੇ ਅਸੀਂ ਪੂਰੀ ਤਰ੍ਹਾਂ ਅ, ਇਸ ਗੱਲ ਨੂੰ ਲੈ ਕੇ ਸੁਚੇਤ ਆ। ਮੈਂ ਹੁਣ ਹਸਪੀਟਲ ਦੇ ਵਿੱਚ ਆ, ਸਾਰੇ ਬੱਚਿਆਂ ਦਾ ਹਾਲ ਜਾਣਿਆ, ਬੱਚੇ ਤਕਰੀਬਨ ਤਕਰੀਬਨ ਠੀਕ ਨੇ। ਟੋਟਲ ਬੱਸ ਦੇ ਵਿੱਚ ਮੈਨੂੰ ਜੋ ਪਤਾ ਲੱਗਿਆ ਪੈਂਤੀ ਬੱਚੇ ਸੀ, ਜਿਨ੍ਹਾਂ ਵਿੱਚੋਂ ਅੱਠ ਬੱਚੇ ਆ ਜਿਹੜੇ ਉਹਨਾਂ ਦੇ ਸੱਟਾਂ ਵੱਜੀਆਂ ਸੀ ਤੇ ਅੱਠਾਂ ਦੇ ਵਿੱਚੋਂ ਦੋ ਬੱਚੇ ਮ, ਤਕਰੀਬਨ ਤਕਰੀਬਨ ਠੀਕ ਸੀ ਤੇ ਉਹ ਡਾਕਟਰ ਸਾਹਿਬ ਨੇ ਉਹਨਾਂ ਨੂੰ ਅ, ਛੁੱਟੀ ਦਿੱਤੀ ਆ ਤੇ ਛੇ ਬੱਚੇ ਹੈਗੇ ਨੇ, ਜਿਨ੍ਹਾਂ ਵਿੱਚੋਂ ਤਿੰਨ ਬੱਚਿਆਂ ਨੂੰ ਸਿਵਲ ਹਸਪੀਟਲ ਲਿਜਾਇਆ ਜਾ ਰਿਹਾ, ਤਿੰਨ ਤਿੰਨ ਬੱਚੇ ਸਾਡੇ ਇੱਥੇ ਦੀਪ ਹਸਪੀਟਲ ਦੇ ਵਿੱਚ ਆ। ਬਾਕੀ ਮੈਂ ਜਿਹੜੇ ਸਾਡੇ ਸਿ- ਅ, ਆਪਣੇ ਸਿਵਲ ਹਸਪੀਟਲ ਦੇ ਡਾਕਟਰ ਸਾਹਿਬ ਆ, ਡਾਕਟਰ ਉਪਵਨ ਜੀ, ਉਹਨਾਂ ਨਾਲ ਬਕਾਇਦਾ ਤੌਰ ਤੇ ਮੈਂ ਫੋਨ ਤੇ ਗੱਲ ਕੀਤੀ ਆ। ਉਹਨਾਂ ਕੋਲ ਸਾਰੇ ਪ੍ਰਬੰਧ ਮੁਕੰਮਲ ਨੇ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਮੈਂ ਸਾਰੇ ਪੇਰੈਂਟਸ ਨੂੰ ਕਹਿੰਦਾ ਕਿ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਜੋ ਘਟਨਾ ਵਾਪਰੀ ਹੈ ਮਾੜੀ ਵਾਪਰੀ ਹੈ, ਪਰ ਅਸੀਂ ਸਾਰਾ ਬੱਚਿਆਂ ਦੀ ਪੂਰੀ ਚੰਗੀ ਤਰ੍ਹਾਂ ਦੇਖਭਾਲ ਕਰ ਰਹੇ ਹਾਂ।
ਸਰ, ਇੱਕ ਜਿਹੜਾ ਡਰਾਈਵਰ ਸੀ ਉਹ ਸ਼ਰਾਬੀ ਹਾਲਤ 'ਚ ਪਾਇਆ ਗਿਆ ਮੌਕੇ ਤੇ, ਲੋਕਾਂ ਨੇ ਉਹਨੂੰ ਫੜਿਆ।
ਦੇਖੋ, ਮੈਨੂੰ ਪਤਾ ਲੱਗਿਆ ਕਿ ਉਹਦੀ ਡਰਿੰਕ ਕੀਤੀ ਹੋਈ ਸੀ। ਜੇਕਰ ਉਹਦੀ ਡਰਿੰਕ ਕੀਤੀ ਹੋਈ ਸੀ ਤਾਂ ਉਹ ਪੁਲਿਸ ਹਿਰਾਸਤ ਦੇ ਵਿੱਚ ਲਿਆ ਹੋਇਆ, ਉਹਦਾ ਮੈਡੀਕਲ ਕਰਵਾਇਆ ਜਾਊਗਾ ਬਕਾਇਦਾ, ਉਹਦੇ ਜੋ ਬਣਦੀ ਹੈ ਕਾਰਵਾਈ ਕੀਤੀ ਜਾਊ, ਕਿਸੇ ਪ੍ਰਕਾਰ ਦੀ ਕੋਈ ਉਹਨੂੰ ਢਿੱਲ ਨਹੀਂ ਦਿੱਤੀ ਜਾਊਗੀ।
ਸਰ, ਇੱਕ ਬੱਚਿਆਂ ਦਾ ਪੱਕੇ ਪੇਪਰ ਚੱਲ ਰਹੇ ਸੀ ਪਲੱਸ ਵਨ ਦੇ ਔਰ ਬੱਚੇ ਇੰਜਰਡ ਹੋ ਗਏ, ਉਹ ਇੱਥੇ ਪਏ ਆ। ਕੀ ਬੱਚਿਆਂ ਸਰਕਾਰ ਵੱਲੋਂ ਕਿ ਬੱਚਿਆਂ ਨੂੰ ਪੇਪਰ ਦੇ ਵਿੱਚ ਰਿਆਇਤ ਦਿੱਤੀ ਜਾਊਗੀ?
ਦੇਖੋ, ਇਹ ਜਿਹੜੇ ਪਲੱਸ ਵਨ ਦੇ ਪੇਪਰ ਹੁੰਦੇ ਆ, ਤਕਰੀਬਨ ਸਕੂਲ ਨਹੀਂ ਲੈਣੇ ਹੁੰਦੇ ਆ, ਤੇ ਅਸੀਂ ਸਕੂਲ ਦੇ ਜਿਹੜੇ ਇੰਚਾਰਜ ਸਾਹਿਬ ਨੇ ਉਹਨਾਂ ਨਾਲ ਗੱਲ ਕਰਕੇ ਬਕਾਇਦਾ ਜੋ ਮਤਲਬ ਮੇਰੇ ਕਹਿਣ ਤੋਂ ਭਾਵ ਬੱਚਿਆਂ ਦਾ ਨੁਕਸਾਨ ਨਹੀਂ ਹੋਣ ਦਿਆਂਗੇ।
ਪਰ ਬੱਚ ਸਰ- ਸਰਕਾਰੀ ਸਕੂਲ ਦੇ ਬੱਚੇ ਸੀਗੇ ਔਰ ਸਰਕਾਰ ਵੱਲੋਂ ਕੀ ਬੱਚਿਆਂ ਨੂੰ ਕੀ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ ਸਰ?
ਦੇਖੋ, ਹਜੇ ਤਾਂ ਅਸੀਂ ਆ ਕੇ ਵੇਖ ਹੀ ਰਹੇ ਬੱਚਿਆਂ ਨੂੰ, ਜੋ ਵੀ ਕਰਨਾ ਪਿਆ ਜਿਹੜਾ ਇਲਾਜ ਆ ਟੋਟਲ ਅਸੀਂ ਆਪ ਕਰਵਾਵਾਂਗੇ, ਕਿਸੇ ਪ੍ਰਕਾਰ ਦਾ ਮਾਪਿਆਂ ਤੇ ਬੋਝ ਨਹੀਂ ਪਾਵਾਂਗੇ। ਬਾਕੀ ਜੋ ਜੋ ਵੀ ਅਸੀਂ ਬੱਚਿਆਂ ਦੀ ਮਦਦ ਕਰ ਸਕਦੇ ਹੋਏ ਕਰਾਂਗੇ।
ਅ, ਸਰ ਜੀ, ਜਿਵੇਂ ਬੱਚਿਆਂ ਨੇ ਇਤਰਾਜ਼ ਜਤਾਇਆ ਕਿ ਮੌਕੇ ਤੇ ਕੋਈ ਐਂਬੂਲੈਂਸ ਨਹੀਂ ਪਹੁੰਚੀ, ਬੱਚਿਆਂ ਨੂੰ ਪ੍ਰਾਈਵੇਟ ਗੱਡੀਆਂ ਤੇ ਸ਼ਿਫਟ ਕੀਤਾ ਗਿਆ ਮਾਪਿਆਂ ਨੂੰ ਅ, ਜਾਂ ਰਾਹਗੀਰਾਂ ਵੱਲੋਂ, ਤੇ ਇਹਦੇ ਵਿੱਚ ਸਕੂਲ ਦੀ ਕੀ ਜ਼ਿੰਮੇਵਾਰੀ?
ਦੇਖੋ, ਇਹ ਜਿਹੜਾ ਇਹ ਜਿਹੜਾ ਹਾਦਸਾ ਹੋਇਆ ਉਹ ਦੂਸਰਾ ਲਿੰਕ ਰੋਡ ਤੇ ਹੋਇਆ ਔਰ ਐਸਐਸਐਫ ਦੀ ਗੱਡੀ ਤੁਰੰਤ ਪਹੁੰਚੀ ਆ, ਠੀਕ ਹੈ ਨਾ। ਕੋਈ ਲਿਜਾਣ ਦੀ ਜਾਂ ਬੱਚਿਆਂ ਨੂੰ ਕੱਢਣ ਦੀ ਕੋਈ ਨਾ ਦੇਰੀ ਹੋਈ ਆ ਤੇ ਨਾ ਕਿਸੇ ਪ੍ਰਕਾਰ ਦੀ ਪ੍ਰੋਬਲਮ ਆਉਣ ਦਿੱਤੀ ਆ। ਸਾਰੇ ਬੱਚੇ ਅਸੀਂ ਲੈ ਕੇ ਆਂਦੇ ਆ। ਧੰਨਵਾਦ।
ਹਾਂਜੀ ਸਰ, ਜਿਹੜੀ ਅੱਜ ਇਹ ਘਟਨਾ ਵਾਪਰੀ ਆ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਅੱਛਾ, ਅੱਜ ਸਾਨੂੰ ਰਿਪੋਰਟ ਹੋਈ ਸੀ ਜਿਹੜੇ ਸਰਕਾਰੀ ਸਕੂਲ ਦੀ ਬੱਸ ਹੈ, ਅ, ਆਪਣੇ ਜਿਹੜਾ ਡਰਾਈਵਰ ਆ ਉਹਦੀ ਅਣਗਹਿਲੀ ਨਾਲ ਜਿਹੜੀ ਪਲਟੀ ਹੈ, ਉਹਦੇ 'ਚ ਅਸੀਂ ਆਪਣੇ ਜਿਹੜੇ ਬੱਚੇ ਨੇ ਸਾਰੇ ਇੱਥੇ ਅ, ਦੀਪ ਹਸਪੀਟਲ 'ਚ ਦਾਖਲ ਕਰਾਤੇ ਸੀ ਤੇ ਬੱਚੇ ਬਿਲਕੁਲ ਠੀਕ ਨੇ। ਮਾਮੂਲੀ ਸੱਟਾਂ ਲੱਗੀਆਂ ਨੇ, ਸੱਤ ਅੱਠ ਬੱਚੇ ਨੇ, ਮਾਮੂਲੀ ਸੱਟਾਂ ਲੱਗੀਆਂ ਨੇ, ਉਹ ਠੀਕ ਨੇ ਬੱਚੇ।
ਸਰ, ਬੱਚਿਆਂ ਦਾ ਕਹਿਣਾ ਵੀ ਜਿਹੜਾ ਡਰਾਈਵਰ ਆ ਪਹਿਲਾਂ ਤੋਂ ਸ਼ਰਾਬ ਪੀਣ ਦਾ ਆਦੀ ਆ, ਤੇ ਅਸੀਂ ਵੀ ਇੱਕ ਦੋ ਵਾਰਾਂ ਅਸੀਂ ਸਕੂਲ ਸਟਾਫ ਨੂੰ ਇਹਦੇ ਬਾਰੇ ਕਿਹਾ ਸੀਗਾ, ਪਰ ਇਹਦੀ ਮਤਲਬ ਉਹਨਾਂ ਨੇ ਗੌਰ ਨਹੀਂ ਕੀਤੀ। ਇਹਦੇ ਬਾਰੇ ਕੀ ਕਹੋਗੇ?
ਕੋਈ ਗੱਲ ਨਹੀਂ, ਅਸੀਂ ਇਹਦਾ ਅ, ਦੇਖਦੇ ਹਾਂ, ਜੇ ਇਹਨੇ ਦਾਰੂ ਪੀ ਕੇ ਚਲਾਈ ਹੋਈ ਤਾਂ ਮੁਲਾਹਜ਼ਾ ਕਰਾਉਂਦੇ ਹਾਂ, ਉਸ ਤੋਂ ਬਾਅਦ ਇਹ 'ਤੇ ਕਾਰਵਾਈ ਕਰਾਂਗੇ, ਸਖਤ ਸਖਤ ਕਾਰਵਾਈ ਕਰਾਂਗੇ।
ਅ, ਜਿਵੇਂ ਬੱਚਿਆਂ ਦੇ ਪੇਪਰ ਚੱਲ ਰਹੇ ਸਰ, ਇਦਾਂ ਉਹਨਾਂ ਦਾ ਜੋ ਅੱਜ ਪੇਪਰ ਸੀ ਅ, ਉਹਦੇ ਬਾਰੇ ਕੀ ਕੀ ਗੱਲਬਾਤ ਹੋਈ ਸਕੂਲ ਸਟਾਫ ਨਾਲ ਵੀ ਉਹਨਾਂ ਦੇ ਪੇਪਰ ਸੀ ਅੱਜ ਇੱਕ ਸਾਲ ਦਾ ਪੜ੍ਹਾਈ ਦਾ ਪਿੱਛੇ ਜਾਊਗਾ?
ਉਹ ਪੇਪਰ ਦਾ ਆਪਣੇ ਵੈਸੇ ਗ- ਸਕੂਲ ਵੱਲੋਂ ਹੀ ਲੈਣਾ ਪੇਪਰ, ਉਹ ਸਕੂਲ ਵਾਲਿਆਂ ਨਾਲ ਗੱਲ ਕਰ ਲਾਂਗੇ, ਉਹਨਾਂ ਨੂੰ ਦੁਬਾਰਾ ਤੋਂ ਪੇਪਰ ਦਵਾ ਦਾਂਗੇ।